ਦੇਖੋ ਜੀ, ਸਾਡੇ ਮਾਣਯੋਗ ਕੈਬਨਿਟ ਵਜ਼ੀਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਯੋਗ ਰਹਿਨੁਮਾਈ ਦੇ ਹੇਠ ajnala ਸ਼ਹਿਰ ਦੇ ਵਿੱਚ ਵਿਕਾਸ ਦੇ ਕਾਰਜ ਜਿਹੜੇ ਉਹ ਜੰਗੀ ਪੱਧਰ ਤੇ ਜਾਰੀ ਹਨ ਔਰ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਕੰਮ ਨਗਰ ਪੰਚਾਇਤ ਵੱਲੋਂ ਮਾਣਯੋਗ ਮੰਤਰੀ ਜੀ ਦੇ ਹੁਕਮਾਂ ਅਨੁਸਾਰ ਬਹੁਤ ਸਾਰੇ ਕੰਮ ਜਿਹੜੇ ਆ ਉਹ ਮੁਕੰਮਲ ਕਰ ਲਏ ਗਏ ਆ, ਜਿਨ੍ਹਾਂ ਦੇ ਵਿੱਚੋਂ ajnala ਸ਼ਹਿਰ ਦੇ ਵਿੱਚ ਸਾਡੇ ਦੋਨੇ ਬਾਈਪਾਸ, ਜਿਨ੍ਹਾਂ ਦੀ ਸਾਰ ਮੈਨੂੰ ਲੱਗਦਾ ਨਹੀਂ ਕੋਈ 15-20 ਸਾਲ ਤੋਂ ਕਿਸੇ ਨੇ ਲਈ ਹੋਵੇ, ਉਹ ਦੋਨੇ ਬਾਈਪਾਸ ਮੁਕੰਮਲ ਕਰਕੇ ਲੋਕਾਂ ਦੇ ਸਪੁਰਦ ਕਰ ਦਿੱਤੇ ਗਏ ਹੈ, ਤਾਂ ਜੋ ਹਰ ਰਾਹਗੀਰ ਜਿਹੜਾ ਆਉਣ ਵਾਲਾ ਮੁਸਾਫਰ ਹੈ ਉਹ ਸੈਰ ਵਾਸਤੇ ਵੀ ਵਰਤੋਂ ਕਰ ਸਕੇ ਔਰ ਆਪਣੇ ਆਵਾਜਾਈ ਵਾਸਤੇ ਵੀ ਉਹਨੂੰ ਆਪਣੇ ਜਿਹੜੀ ਆ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਸਤੇਮਾਲ ਕਰ ਸਕੇ। ਔਰ ਇਸ ਦੇ ਨਾਲ ਮੈਂ ਅੱਗੇ ਹੋਰ ਦੱਸਣਾ ਚਾਹੁੰਦਾ ਹਾਂ ਕਿ ਬਹੁਤ ਲੰਬੇ ਸਮੇਂ ਦੀ ਮੰਗ ਸੀ, ਸਾਡੇ ਸ਼ਹਿਰ ਦੇ ਵਿੱਚ ਕਿਤੇ ਦੁਖਾਂਤ ਵਾਪਰਦਾ ਸੀ, ਕਿਸੇ ਦੁਕਾਨ ਨੂੰ ਜਾਂ ਫਸਲਵਾੜੀ ਨੂੰ ਕਿਤੇ ਅੱਗ ਲੱਗ ਜਾਂਦੀ ਸੀ ਤਾਂ ਉਸ ਦੀ ਰੋਕਥਾਮ ਵਾਸਤੇ ਅੰਮ੍ਰਿਤਸਰ ਤੋਂ 1 ਘੰਟਾ ਆਉਂਦਿਆਂ ਲੱਗ ਜਾਂਦਾ ਸੀ ਰਸਤੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਨੂੰ। ਮਾਣਯੋਗ ਮੰਤਰੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਡਿਮਾਂਡ ਨੂੰ ਬਹੁਤ ਬਖੂਬੀ ਨਿਭਾਉਂਦਿਆਂ ਬਹੁਤ ਜਲਦੀ ਉਹਨਾਂ ਨੇ ਸਾਨੂੰ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਦਾ ਪ੍ਰਬੰਧ ਕਰਕੇ ਨਵੀਂ ਗੱਡੀ ਲਿਆ ਕੇ ਦਿੱਤੀ। ਔਰ ਇੱਥੇ ਹੀ ਬਸ ਨਹੀਂ, ਮਾਣਯੋਗ ਮੰਤਰੀ ਸਾਹਿਬ ਨੇ ਸ਼ਹਿਰ ਦੇ ਵਿੱਚ ਕੂੜਾ ਕਰਕਟ ਨੂੰ ਚੁੱਕਣ ਵਾਸਤੇ, ਕੂੜੇ ਕਰਕਟ ਦੀ ਕਲੈਕਸ਼ਨ ਵਾਸਤੇ ਦੋ ਨਵੇਂ ਛੋਟੇ ਹਾਥੀ ਬਾਹਰ ਖੜ੍ਹੇ ਤੁਸੀਂ ਦੇਖ ਸਕਦੇ ਹੋ ਕਿ daily door to door collection ਕਰਦੇ ਆ। ਇੱਥੇ ਹੀ ਬਸ ਨਹੀਂ, ajnala ਸ਼ਹਿਰ ਦੇ ਵਿੱਚ ਠੰਡੇ ਪਾਣੀ ਦੇ ਪੀਣ ਵਾਸਤੇ ਮਸ਼ੀਨਾਂ, ਅਜੇ ਤੱਕ ਕਿਸੇ ਨੇ ਇਸ ਬਾਬਤ ਕੋਈ ਸਾਰ ਜਾਂ ਧਿਆਨ ਨਹੀਂ ਦਿੱਤਾ ਸੀ। ਮਾਣਯੋਗ ਮੰਤਰੀ ਜੀ ਨੇ ਇਸ ਵਿਸ਼ੇ ਵੱਲ ਧਿਆਨ ਦਿੰਦਿਆਂ ਤਾਂ ਜੋ ਕੋਈ ਵੀ ਰਾਹਗੀਰ ਬਾਹਰੋਂ ਆਉਂਦਾ ਹੈ ਉਹ ਠੰਡਾ ਪਾਣੀ ਜਿਹੜਾ ਉਹ ਪੀ ਸਕੇ, ਇਸ ਮੰਤਵ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਠੰਡੇ ਪਾਣੀ ਦੀਆਂ ਮਸ਼ੀਨਾਂ ਲਗਾਈਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਹੌਸਪੀਟਲ ਦੇ ਨਜ਼ਦੀਕ, ਡੇਰਾ ਰੋਡ ਦੇ ਨਜ਼ਦੀਕ, ਅੰਮ੍ਰਿਤਸਰ ਰੋਡ ਦੇ ਬੱਸ ਸਟੈਂਡ ਨਜ਼ਦੀਕ, ਫਿਰ ਹੋਰ ਵੱਖ-ਵੱਖ ਜਗ੍ਹਾ ਜਿਹੜੀਆਂ ਨੇ, ਚੁਗਾਵਾਂ ਰੋਡ ਤੁਸੀਂ ਦੇਖ ਲਓ, ਹਰ ਜਗ੍ਹਾ ਦੇ ਉੱਤੇ ਠੰਡੇ ਪਾਣੀ ਦਾ ਜਿਹੜਾ ਉਹ ਢੁਕਵਾਂ ਪ੍ਰਬੰਧ ਕੀਤਾ ਗਿਆ ਹੈ। ਔਰ ਇਸ ਦੇ ਨਾਲ ਹੀ ajnala ਸ਼ਹਿਰ ਦੇ ਵਿੱਚ ਬਾਹਰੋਂ ਆਉਣ ਵਾਲਾ ਰਾਹਗੀਰ ਭੈਣ ਭਰਾ ਜਿਹੜਾ ਸੀ, ਖਾਸ ਕਰਕੇ ਮੇਰੀਆਂ ਭੈਣਾਂ ਮਾਤਾਵਾਂ ਜਿਹੜੀਆਂ ਜਿਨ੍ਹਾਂ ਨੂੰ ਬਾਹਰੋਂ ਆਉਂਦੇ ਸੀ ਤਾਂ ਇੱਥੇ ਖਰੀਦਦਾਰੀ ਕਰਨ ਵਾਸਤੇ ਇੱਥੇ ਸ਼ਹਿਰ ਦੇ ਵਿੱਚ ਕੋਈ ਵੀ ਬਾਥਰੂਮ ਨਹੀਂ ਸੀ। ਪਿਛਲੇ ਲੰਬੇ ਸਮੇਂ ਦੀ ਮੰਗ ਨੂੰ ਮੁੱਖ ਰੱਖਦਿਆਂ ਮਾਣਯੋਗ ਮੰਤਰੀ ਜੀ ਨੇ ਇੱਥੇ ਬਾਥਰੂਮਾਂ ਦਾ ਢੁਕਵਾਂ ਪ੍ਰਬੰਧ ਕਰਕੇ ਇੱਕ ਬਾਥਰੂਮ ਜਿਹੜਾ ਹੌਸਪੀਟਲ ਦੇ ਨਜ਼ਦੀਕ ਤੁਸੀਂ ਦੇਖਿਆ ਹੋਊਗਾ ਕਿ ਅੱਤ ਦਰਜੇ ਦਾ ਬਾਥਰੂਮ ਜਿਹੜਾ ਉਹ ਤਿਆਰ ਹੋ ਕੇ ਬਿਲਕੁਲ ਲੋਕਾਂ ਨੂੰ ਜਿਹੜਾ ਸਪੁਰਦ ਕਰ ਦਿੱਤਾ ਗਿਆ ਹੈ ਔਰ ਬਾਕੀ ਜਿਹੜੇ ਬਾਥਰੂਮਾਂ ਦਾ ਕੰਮ ਵੀ ਜੰਗੀ ਪੱਧਰ 'ਤੇ ਜਾਰੀ ਹੈ। ਮੈਂ ਜੇਕਰ ਗੱਲ ਕਰਾਂ ਕਿ ajnala ਸ਼ਹਿਰ ਦੇ ਵਿੱਚ ਆ ਤੁਸੀਂ ਦੇਖਿਆ ਹੋਊਗਾ ਹੌਟਲਾਈਨ ਬਿਜਲੀ ਦੀ ਜਿਹੜੇ ਹਸਪੀਟਲ ਦੇ ਵਿੱਚ, ਔਰ ਆ ਜਿਹੜਾ ਬਿਜਲੀ ਘਰ ਦਾ ਅਪਗ੍ਰੇਡੇਸ਼ਨ ਦਾ ਪਿਛਲੇ ਦਿਨੀ ਹੀ ਰਸਮੀ ਤੌਰ ਤੇ ਮੰਤਰੀ ਸਾਹਿਬ ਵੱਲੋਂ ਜੋ ਉਦਘਾਟਨ ਕੀਤਾ ਗਿਆ। ਇਹ ਸਾਰੇ ਜਿਹੜੇ ਵਿਕਾਸ ਦੇ ਕਾਰਜ ਨੇ ਬਹੁਤ ਸ਼ਾਰਟ ਟੈਨਿਓਰ ਦੇ ਵਿੱਚ। ਤੁਸੀਂ ਦੇਖਿਆ ਹੋਊਗਾ ਅਕਸਰ ਇਹ ਲੀਡਰਾਂ ਨੂੰ ਕਿ ਇਹ ਲੀਡਰ ਕੰਮ ਕਦੋਂ ਕਰਦੇ ਸੀ, ਤੀਜੇ ਚੌਥੇ ਸਾਲ ਜਾ ਕੇ। ਤੁਸੀਂ ਦੇਖਿਆ ਹੋਊਗਾ ਕਿ ਅੱਜ ਨਗਰ ਪੰਚਾਇਤ ਨੂੰ ਕਰੀਬ 1 ਸਾਲ ਤੇ 2 ਮਹੀਨੇ ਦੇ ਕਰੀਬ ਅਰਸਾ ਹੋਇਆ ਹੈ ਜੀ, ਔਰ ਮਾਣਯੋਗ ਮੰਤਰੀ ਜੀ ਨੇ ਆਪਣੇ 2 ਸਾਲਾਂ ਦੇ ਰਿਕਾਰਡ ਤੋੜ ਪੀਰੀਅਡ ਦੇ ਵਿੱਚ ਵਿਕਾਸ ਦੇ ਇੰਨੇ ਕੰਮ ਕਰਵਾਏ ਨੇ ਜਿਹਦੀ ਮੂੰਹ ਬੋਲਦੀ ਤਸਵੀਰ ਅਜਨਾਲੇ ਸ਼ਹਿਰ ਦੇ ਵਿੱਚ ਤੁਸੀਂ ਆਪ ਮੁਹਾਰੇ ਦੇਖ ਸਕਦੇ ਹੋ।
ਆਉਣ ਵਾਲੇ ਸਮੇਂ 'ਚ ਕਿਹੜੇ ਉਦਘਾਟਨ ਕਰਨ ਜਾ ਰਹੇ ਮੰਤਰੀ ਸਾਹਿਬ?
ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਸਾਡੇ ਮਾਣਯੋਗ ਕੈਬਨਿਟ ਮਿਨਿਸਟਰ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਜਿਨ੍ਹਾਂ ਨੇ ਬਹੁਤ ਰੁਚੀ ਲੈਂਦਿਆਂ ਇਹ ਜਿਹੜਾ ਸਾਡਾ STP sewerage treatment plant ਹੈ, ਉਹਦਾ ਬਹੁਤ ਜਲਦ ਅਗਲੇ ਮਹੀਨੇ ਰਸਮੀ ਤੌਰ ਤੇ ਉਹਦਾ ਉਦਘਾਟਨ ਕਰ ਦੇਣਾ, ਕਿਉਂਕਿ ਉਹ ਮੁਕੰਮਲ ਦਿਸ਼ਾ ਦੇ ਵਿੱਚ ਹੈ। ਔਰ ਮੰਤਰੀ ਸਾਹਿਬ ਔਰ ਸਾਡੀ ਛੋਟੀ ਭੈਣ ਐਡਵੋਕੇਟ ਅਮਨਦੀਪ ਕੌਰ ਜੀ ਧਾਲੀਵਾਲ, ਜਿਹੜੇ ਡੇ ਬਾਈ ਡੇ ਜਿਹੜਾ ਫਾਲੋ ਅਪ ਲੈ ਰਹੇ ਕਿ ਹੁਣ ਕਿਸ ਸਟੇਜ ਤੇ ਹੈ, ਹੁਣ ਕਿਸ ਸਟੇਜ ਤੇ ਹੈ, ਹੁਣ ਕਿਸ ਸਟੇਜ ਤੇ ਹੈ, ਅਫਸਰਾਂ ਦੇ ਨਾਲ ਡੇਲੀ ਮੀਟਿੰਗਸ ਲੈ ਕੇ ਉਹ ਬਹੁਤ ਜਲਦ ਜਿਹੜਾ STP ਸਾਡਾ ਮੁਕੰਮਲ ਦਿਸ਼ਾ ਵਿੱਚ ਹੈ। ਔਰ ਇੱਥੇ ਦੱਸਦਿਆਂ ਮੈਨੂੰ ਇਹ ਖੁਸ਼ੀ ਔਰ ਮਾਣ ਔਰ ਫਖਰ ਮਹਿਸੂਸ ਹੁੰਦਾ ਹੈ ਕਿ WTP ਦਾ ਸਾਡੇ ਅਸੀਂ ਆ ਪਰਸੋਂ ਹੀ ਅਜੇ ਮੀਟਿੰਗ ਕੀਤੀ ਹੈ, ਉਹਦੇ ਵਿੱਚ WTP water treatment plant ਜਿਹੜਾ ਉਹਦੇ ਵੀ ਸਾਡੇ ਕੋਲ ਪੈਸੇ ਵੀ ਆ ਗਏ ਔਰ ਸਾਰਾ ਸਾਡਾ ਲੀਗਲ ਪ੍ਰੋਸੈਸ ਜਿਹੜਾ ਕੰਪਲੀਟ ਹੋ ਗਿਆ, ਸਿਰਫ ਇੱਕ ਮਤੇ ਦੀ ਲੋੜ ਸੀ, ਉਹ ਮਤਾ ਵੀ ਪੈ ਗਿਆ। ਹੁਣ ਆਉਂਦੇ ਦਿਨਾਂ ਦੇ ਵਿੱਚ ਮਾਣਯੋਗ ਮੰਤਰੀ ਸਾਹਿਬ ਬਸ ਇੱਕ ਦੋ ਦਿਨਾਂ ਦੇ ਵਿੱਚ ਉਹ ਵਾਟਰ ਟਰੀਟਮੈਂਟ ਪਲਾਂਟ ਦਾ ਵੀ ਉਦਘਾਟਨ ਕਰਨਗੇ, ਜਿੱਥੇ ਮੈਂ ਤਹਿ ਦਿਲ ਤੋਂ ਮਾਣਯੋਗ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਸਮੁੱਚੇ ਸ਼ਹਿਰ ਵੱਲੋਂ, ਕਿਉਂਕਿ ਬਹੁਤ ਰੁਚੀ ਦੇ ਨਾਲ, ਬਹੁਤ ਇੰਟਰਸਟ ਦੇ ਨਾਲ ਮੰਤਰੀ ਸਾਹਿਬ ਜਿਹੜੇ ਵਿਕਾਸ ਦੇ ਕਾਰਜ ਕਰਵਾ ਰਹੇ ਹੈ, ਜਿਹਦੀ ਮੂੰਹ ਬੋਲਦੀ ਤਸਵੀਰ ਤੁਹਾਡੇ ਸਾਹਮਣੇ ਬਖੂਬੀ ਦਿਖ ਰਹੀ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.